ਅੱਜ ਜਿਸੀ ਸਾਰੇ ਜਾਣਦੇ ਆ ਕਿ ਸਾਡੇ ਪੰਜਾਬ ਦੇ ਮਹਾਨ ਸੁਪੁੱਤ ਦੇਸ਼ ਦੇ ਪੁਰਵ ਪ੍ਰਧਾਨ ਮੰਤਰੀ ਸਰਦਾਰ ਮਨਮੋਹਨ ਸਿੰਘ ਜੀ ਦਾ ਨਿਦਾਨ ਹੋਇਆ ਉਹ ਤੇ ਭਾਰਤੀ ਜਨਤਾ ਪਾਰਟੀ ਪੰਜਾਬ ਗਹਿਰੇ ਦੁੱਖ ਦਾ ਪ੍ਰਟਾਵਾ ਕਰਦੀ ਹੈ ਸਰਦਾਰ ਮਨਮੋਹਨ ਜੀ ਸਾਡੇ ਸਾਰੇ ਪੰਜਾਬੀਆਂ ਦਾ ਮਾਨ ਰਏ ਨੇ ਔਰ ਉਹਨਾਂ ਨੇ ਨਾ ਕੇਵਲ ਵਿਸ਼ਵ ਦੇ ਵਿੱਚ ਦੇਸ਼ ਦਾ ਸਨਮਾਨ ਵਧਾਇਆ ਬਲਕਿ ਪੰਜਾਬ ਦਾ ਨਾਮ ਉੱਚਾ ਕੀਤਾ ਦੇਸ਼ ਦੇ ਵਿੱਚ ਆਰਥਿਕ ਸੰਕਟ ਵੇਲੇ ਜਾਂ ਆਰਥਿਕ ਵਿਕਾਸ ਦੇ ਵਿੱਚ ਜਿਹੜਾ ਉਹਦਾ ਯੋਗਦਾਨ ਹੈ ਉਸ ਨੂੰ ਕਦੀ ਭੁਲਾਇਆ ਨਹੀਂ ਜਾ ਸਕਦਾ ਉਹਨਾਂ ਨੇ ਦੇਸ਼ ਨੂੰ ਆਰਥਿਕ ਵਿਕਟ ਸਥਿਤੀ ਚੋਂ ਕੱਢਣ ਦੇ ਵਿੱਚ ਇੱਕ ਬਹੁਤ ਵੱਡੀ ਭੂਮਿਕਾ ਨਿਭਾਈ ਔਰ ਭਾਰਤੀ ਜਨਤਾ ਪਾਰਟੀ ਉਹਨਾਂ ਦੇ ਦੁਆਰਾ ਕੀਤੇ ਗਏ ਕੰਮਾਂ ਦਾ ਔਰ ਦੇਸ਼ ਦੀ ਆਰਥਿਕ ਪ੍ਰਤੀ ਵਾਸਤੇ ਦਿੱਤੇ ਯੋਗਦਾਨ ਦਾ ਸਨਮਾਨ ਕਰਦੀ ਹੈ। ਤਾਂ ਕੇਂਦਰੀ ਕੈਬਨਿਟ ਦੀ ਬੈਠਕ ਹੋਈ ਔਰ ਉਸ ਬੈਠਕ 'ਚ ਨਿਰਣਾ ਕੀਤਾ ਗਿਆ ਕਿ ਸardar Manmohan Singh ji ਦੇ ਸਮਾਰਕ ਅਤੇ ਸਮਾਦੀ ਸਥਲ ਦਾ ਨਿਰਮਾਣ ਕੀਤਾ ਜਾਏਗਾ। ਭਾਰਤੀ ਜਨਤਾ ਪਾਰਟੀ ਪੰਜਾਬ ਉਸ ਦਾ ਸਵਾਗਤ ਕਰਦੀ ਹੈ। ਦੇਸ਼ ਦੇ ਗ੍ਰਹਿ ਮੰਤਰੀ ਸ਼੍ਰੀ ਅਮਿਤ ਸ਼ਾਜੀ ਨੇ ਇਸ ਦੀ ਸਾਰੀ ਜਾਣਕਾਰੀ ਕਾਂਗਰਸ ਦੇ ਪ੍ਰੈਜ਼ੀਡੈਂਟ ਸ਼੍ਰੀ ਖੜਗੇ ਜੀ ਨੂੰ ਉਸੇ ਵੇਲੇ ਦੇ ਦਿੱਤੀ ਕਿ ਕੇਂਦਰ ਸਰਕਾਰ ਨੇ ਨਿਰਣੈ ਕੀਤਾ ਹੈ ਕਿ ਸardar manmohan singh ji ਦੇ ਸਮਾਰਕ ਔਰ ਸਮਾਦੀ ਜਿਹੜੀ ਹੈ ਉਹ ਬਣਾਈ ਜਾਏਗੀ ਔਰ ਉਸ ਦੇ ਵਾਸਤੇ ਜਿਹੜੀ ਜ਼ਮੀਨ ਅਧਿਗ੍ਰਹਿਣ ਕਰਨਾ ਟਰਸਟ ਬਣਾਣਾ ਹੈ ਫਿਰ ਟਰਸਟ ਦੇ ਨਾਂ ਤੇ ਜ਼ਮੀਨ ਨੂੰ ਟਰਾਂਸਫਰ ਕਰਨਾ ਹੈ ਇਹ ਸਾਰੀ ਪ੍ਰਕਿਰਿਆ ਜਿਹੜੀ ਗਈ ਹੈ ਤੁਰੰਤ ਸ਼ੁਰੂ ਕੀਤੀ ਜਾ ਰਹੀ ਹੈ ਔਰ ਅਸੀਂ ਵੀ ਚਾਹਾਂਗੇ ਕਿ ਸਰਦਾਰ ਮਨਮੋਹ ਸਿੰਘ ਜੀ ਦਾ ਜਿਹੜਾ ਸਮਾਰਕ ਹੈਗਾ ਉਹ ਜਲਦ ਤੋਂ ਜਲਦ ਬਣ ਕੇ ਤਿਆਰ ਹੋ ਜਾਵੇ ਲੇਕਿਨ ਦੁੱਖ ਦੀ ਗੱਲ ਇਹ ਹੈ ਕਿ ਇਸ ਵਿਸ਼ੇ ਤੇ ਵੀ ਔਰ ਐਸ ਵੇਲੇ ਵੀ ਉੱਤੇ ਰਾਜਨੀਤੀ ਕੀਤੀ ਜਾ ਰਹੀ ਹੈ ਇਸ ਨਾਲ ਮਨ ਨੂੰ ਪੀੜਾ ਹੁੰਦੀ ਹੈ ਇਸ ਸ਼ੋਕ ਦੇ ਸਮੇਂ ਦੇ ਵਿੱਚ ਰਾਜਨੀਤੀ ਨਹੀਂ ਹੋਣੀ ਚਾਹੀਦੀ ਸੀ। ਔਰ ਬੜੇ ਦੁੱਖ ਨਾਲ ਕਹਿਣਾ ਪੈਂਦਾ ਹੈ ਕਿ 10 ਸਾਲ ਜਦੋਂ ਸਰਦਾਰ ਮਨਮੋਹਨ ਸਿੰਘ ਜੀ ਦੇਸ਼ ਦੇ ਪ੍ਰਧਾਨ ਮੰਤਰੀ ਰਹੇ ਆਪਾਂ ਸਾਰੇ ਨੇ ਦੇਖਿਆ ਕਿ ਕਾਂਗਰਸ ਨੇ ਉਹਨਾਂ ਦਾ ਕਿੰਨਾ ਕਿ ਸਨਮਾਨ ਕੀਤਾ। ਉਹਨਾਂ ਦੀ ਕੈਬਨਿਟ ਦੁਆਰਾ ਪਾਸ ਕੀਤਾ ਆਰਡੀਨੈਂਸ ਕਿਸ ਤਰੀਕੇ ਨਾਲ ਕਾਂਗਰਸ ਦੇ ਨੇਤਾ ਦੁਆਰਾ ਪ੍ਰੈਸ ਮੀਟ ਦੇ ਵਿੱਚ ਆ ਕੇ ਫਾੜੇ ਜਾਣਾ ਕੌਣ ਭੁੱਲਿਆ ਉਸ ਗੱਲ ਨੂੰ ਲੇਕਿਨ ਇਹ ਸਮਾਂ ਨਹੀਂ ਹੈ ਕਿ ਇਹ ਇਨਾਂ ਚੀਜ਼ਾਂ 'ਚ ਪਿਆ ਜਾਵੇ ਸੋ ਇਸ ਕਰਕੇ ਸਾਡੀ ਇੱਕ ਪ੍ਰਾਰਥਨਾ ਹੈ ਕਿ ਇਹਨਾਂ ਮੁੱਦਿਆਂ ਦੇ ਉੱਤੇ ਰਾਜਨੀਤੀ ਨਹੀਂ ਹੋਣੀ ਚਾਹੀਦੀ ਸਧਾਰਨ ਮਰਮੋਨ ਸਿੰਘ ਜੀ ਇੱਕ ਕਾਬਿਲ ਵਿਅਕਤੀ ਸਨ ਔਰ ਦੇਸ਼ ਦੇ ਪ੍ਰਤੀ ਉਹਨਾਂ ਦਾ ਯੋਗਦਾਨ ਜਿਹੜਾ ਹੈਗਾ ਵੈ ਉਹਨੂੰ ਅਸੀਂ ਭੁਲਾ ਨਹੀਂ ਸਕਦੇ ਭਾਰਤੀ ਜਨਤਾ ਪਾਰਟੀ ਦਾ ਜਿਤਕ ਸਵਾਲ ਹੈ ਭਾਰਤੀ ਜਨਤਾ ਪਾਰਟੀ ਨੇ ਕਦੀ ਵੀ ਜਿਹੜੇ ਰਾਸ਼ਟਰੀ ਨੇਤਾ ਨੇ ਉਹਨਾਂ ਤੇ ਰਾਜਨੀਤੀ ਨਹੀਂ ਕੀਤੀ ਜੇ ਭਾ ਮਦਰਮੌਨ ਮਾਲਵੀਰੀ ਕਾਂਗਰਸ ਦੇ ਬੜੇ ਬੜੇ ਨੇਤਾ ਸਨ ਸ਼੍ਰੀ ਪੀ ਵੀ ਨਰਸਿਮਹਾ ਰਾਓ ਜੀ ਕਾਂਗਰਸ ਦੇ 5 ਸਾਲ ਉਹਨਾਂ ਦੇ ਕਾਂਗਰਸ ਦੇ ਪ੍ਰਧਾਨ ਮੰਤਰੀ ਰਹੇ श्री प्रणब मुखर्जी कांग्रेस ਦੇ ਬਹੁਤ ਵੱਡੇ ਨੇਤਾ ਰਹੇ ਔਰ ਬਾਅਦ ਚ ਰਾਸ਼ਟਰਪਤੀ ਵੀ ਬਣੇ ਜੋ ਉਹਨਾਂ ਨੂੰ ਪਦਮ ਸ਼੍ਰੀ ਦੇਣ ਦਾ ਕੰਮ ਕੀਤਾ ਤੋ ਭਾਰਤੀ ਜਨਤਾ ਪਾਰਟੀ ਨੇ ਕੀਤਾ ਤੇ ਫਿਰ ਇਸ ਤਰ੍ਹਾਂ ਦੇ ਮੁੱਦਿਆਂ ਤੇ ਰਾਜਨੀਤੀ ਸ਼ੋਭਾ ਨਹੀਂ ਦਿੰਦੀ ਜੈ ਸਰਦਾਰ ਪਟੇਲ ਨੂੰ ਸਭ ਤੋਂ ਵੱਡੀ ਜੇ ਮੂਰਤੀ ਲਗਾਈ ਤੇ ਭਾਰਤੀ ਜਨਤਾ ਪਾਰਟੀ ਨੇ ਲਗਾਈ ਕਾਂਗਰਸ ਨੇ ਉਹਨਾਂ ਸਮਾਨ ਨਹੀਂ ਕੀਤਾ ਉਹ ਕੇਵਲ Nehru Gandhi ਪਰਿਵਾਰ ਤੱਕ ਹੀ ਸੀਮਿਤ ਰਹੀ ਸੋ ਅਸੀਂ ਇੱਕ ਕਾਂਗਰਸ ਨੂੰ ਇੱਕ ਵਾਰੀ ਫਿਰ ਕਾਂਗਰਸ ਦੇ ਨੇਤਾਵਾਂ ਨੂੰ ਔਰ ਦੂਸਰੇ ਰਾਜਨੀਤਿਕ ਨੇਤਾਵਾਂ ਨੂੰ ਇੱਕ ਪ੍ਰਾਰਥਨਾ ਕਰਨੀ ਚਾਹਾਂਗੇ ਕਿ ਇਸ ਦੁੱਖ ਦੇ ਸਮੇਂ ਦੇ ਵਿੱਚ ਇਸ ਤਰ੍ਹਾਂ ਦੀ ਰਾਜਨੀਤੀ ਨਹੀਂ ਹੋਣੀ ਚਾਹੀਦੀ ਭਾਰਤੀ ਜਨਤਾ ਪਾਰਟੀ ਭਾਰਤੀ ਜਨਤਾ ਪਾਰਟੀ ਦੀ ਕੇਂਦਰੀ ਸਰਕਾਰ ਸਰਦਾਰ ਮਰਮੋਤ ਸਿੰਘ ਜੀ ਦੇ ਸਮਾਰਕ ਔਰ ਸਮਾਦੀ ਜਲਦ ਨਿਰਮਾਨ ਹੋਵੇ ਇਹਦੇ ਵਾਸਤੇ ਵਚਨਬੱਧ ਹੈ ਔਰ ਸਾਡਾ ਪ੍ਰਯਾਸ ਹੋਏਗਾ ਕਿ ਜਲਦੀ ਟਰਸਟ ਬਣਾਇਆ ਜਾਵੇ ਜ਼ਮੀਨ ਦਾ ਅਧਿਗ੍ਰਹਿਣ ਕੀਤਾ ਜਾਵੇ ਜ਼ਮੀਨ ਦਾ ਚੈਨ ਕੀਤਾ ਜਾਵੇ ਔਰ ਸਮਾਰਕ ਜਲਦ ਤੋਂ ਜਲਦ ਬਣ ਕੇ ਤਿਆਰ ਹੋਵੇ ਇਹ ਸਾਡੀ ਕੋਸ਼ਿਸ਼ ਰਹੇਗੀ ਇੱਕ ਵਾਰੀ ਫੇਰ ਵਿਨਮਰ ਪ੍ਰਾਰਥਨਾ ਸਾਰਿਆਂ ਨੂੰ ਕਿ ਇਸ ਦੁੱਖ ਦੀ ਘੜੀ ਦੇ ਵਿੱਚ ਸਾਨੂੰ ਰਾਜਨੀਤੀ ਤੋਂ ਪਰਹੇਜ਼ ਕਰਨਾ ਚਾਹੀਦਾ ਇਹ ਕੋਈ ਮਸਲਾ ਨਹੀਂ ਤੇ ਰਾਜਨੀਤੀ ਕਰਨ ਵਾਸਤੇ ਬਹੁਤ ਸਾਰੇ ਵਿਸ਼ੇ ਹੁੰਦੇ ਨੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਆਪਰ ਰਾਜਨੀਤੀ ਕਰਦੇ ਆ ਲੇਕਿਨ ਇਸ ਦੁੱਖ ਦੀ ਕੜੀ ਦੇ ਵਿੱਚ ਜਿਹੜਾ ਹੈਗਾ ਵਾ ਸਰਦਾਰ ਮਨਮੋਹ ਸਿੰਘ ਜੀ ਦੇ ਨਾਮ ਦੇ ਉੱਤੇ ਸਾਨੂੰ ਰਾਜਨੀਤੀ ਨਹੀਂ ਕਰਨੀ ਚਾਹੀਦੀ ਸਾਡੀ ਇਹ ਨਹੀਂ ਪ੍ਰਾਰਥਨਾ ਹੈ ਸਰ ਨਮ ਜੋਤ ਸਿੰਘ ਸਿੱਧੂ ਨੇ ਕਿਹਾ ਕਿ ਅਗਰ ਅਟਲ ਬੀਜਾਰੀ ਬਾਜਪਾਈ ਸਾਹਿਬ ਦਾ ਅੰਤਿਮ ਰਸਮਾ ਰਾਜਘਾਟ ਨਹੀਂ ਹੁੰਦੀਆਂ ਤਾਂ ਫਿਰ ਇਸ ਤਰ੍ਹਾਂ ਦਾ ਮੈਂ ਹੁਣ ਦੂਸਰਿਆਂ ਨੇ ਕਿਹਾ ਕਿ ਇਹ ਦੇ ਹਮਲਾ ਕਿਸੇ ਇੱਕ ਪਾਰਟੀ ਦਾ ਨਹੀਂ ਦੇ ਇਤਿਹਾਸ ਦਾ ਮਾਮਲਾ ਮੈਂ ਤੇ ਪਹਿਲਾਂ ਹੀ ਕਹਿ ਰਿਹਾ ਜੀ ਕਿਸ ਅਸਿਸ ਸਰਦਾਰ ਮਨਮੋਹ ਸਿੰਘ ਦਾ ਸਨਮਾਨ ਕਰ ਰਹੇ ਅਸੀਂ ਤਾਂ ਸਮਾਰਕ ਵੀ ਬਣਾ ਰਹੇ ਹਾਂ ਸਮਾਦੀ ਵੀ ਬਣਾ ਰਹੇ ਹਾਂ ਕਾਂਗਰਸ ਦੱਸੇ ਕਿ ਉਹਨੇ ਕਿਹੜੇ ਕਿਹੜੇ ਬਖਸ਼ੀ ਨੇਤਾ ਨੂੰ ਸਨਮਾਨ ਕੀਤਾ ਤੇ ਕਿਹੜੇ ਬਖਸ਼ੀ ਨੇਤਾ ਦਾ ਉਹ ਕੀਤਾ ਜੀ ਅਸੀਂ ਤਾਂ ਫਿਰ ਵੀ ਕਹਿੰਦੇ ਕਿ ਇਹ ਦੁੱਖ ਦੀ ਘੜੀ ਹੈ ਸਾਨੂੰ ਇਸ ਤਰ੍ਹਾਂ ਦਾ ਕੋਈ ਬਕਤਬੇ ਨਹੀਂ ਦੇਣਾ ਚਾਹੀਦਾ ਜਿਸ ਨਾਲ ਸਰਦਾਰ ਮਨਮੋਹ ਸਿੰਘ ਜੀ ਦੇ ਸਨਮਾਨ 'ਚ ਕੋਈ ਕਮੀ ਆਵੇ ਔਰ ਭਾਰਤੀ ਜਨਤਾ ਪਾਰਟੀ ਵਚਨਬੱਧ ਹੈ ਕਿ ਉਹਨਾਂ ਦਾ ਪੂਰਾ ਮਾਨ ਔਰ ਸਨਮਾਨ ਉਹਨਾਂ ਨੇ 10 ਸਾਲ ਦੇਸ਼ ਦੇ ਪ੍ਰਧਾਨ ਮੰਤਰੀ ਰਹੇ ਨੇ ਭਾਰਤੀ ਜਨਤਾ ਪਾਰਟੀ ਉਹਨਾਂ ਦਾ ਪੂਰਾ ਮਾਨ ਔਰ ਸਨਮਾਨ ਕਰਦੀ ਹੈ ਰਾਸ਼ਟਰੀ ਜਗ੍ਹਾ ਦੀ ਡਿਮਾਂਡ ਕੀਤੀ ਗਈ ਹੋਈ ਹੈ ਬੱਲੇ ਵਾਲੋਂਾਂ ਨੇ ਕਾਫੀ ਮੈਂ ਨੇ ਵੀ ਕਿਆ ਕਿ ਅੱਜ ਅੱਜ ਸਿਰਫ ਇਹ ਵਿਸ਼ੇ ਸੁਪਰੀਮ ਕੋਰਟ ਨੇ ਤਾਂ ਇਹ ਕਿਹਾ ਕੋਈ ਸਰਕਾਰ ਤੇ ਜੀਪੀ ਮੈਂ ਉਸ ਉਹ ਵਿਸ਼ਾ ਅਲੱਗ ਹੈ ਜੀ ਮੈਂ ਅੱਜ ਸਿਰਫ ਇਸ ਵਿਸ਼ੇ ਤੇ ਹੀ ਆਪ ਜੀ ਨਾਲ ਗੱਲਬਾਤ ਕਰਨ ਵਾਸਤੇ ਆਪਣਾ ਵਿਸ਼ਾ ਰੱਖਣ ਵਾਸਤੇ ਆਇਆ ਸੀਗਾ ਰਾਸ਼ਟਰੀ ਡਿਮਾਂਡ ਕੀਤੀ ਜਾ ਰਹੀ ਸੀ ਜਗ੍ਹਾ ਦੇ ਲਈ ਉੱਥੇ ਨਾ ਜਗ੍ਹਾ ਦੇਣ ਦਾ ਕੋਈ ਲੌਜੀਕ ਦਿੱਤਾ ਗਿਆ ਜੀ ਦੇਖੋ 80 ਜਿਹੜਾ ਹੈਗਾ ਵਾ ਪ੍ਰਧਾਨ ਮੰਤਰੀ ਜਿਹੜਾ ਸੰਗਰਾਲਿਆ ਬਣਾਇਆ ਗਿਆ ਸਾਰੇ ਥਾਂ ਦੇ ਉੱਤੇ ਸਾਰੇ ਦੇਸ਼ ਦੇ ਪ੍ਰਧਾਨ ਮੰਤਰੀਆਂ ਦਾ ਉਥੇ ਸੰਗਰਾਲੇ ਦੇ ਵਿੱਚ ਉੱਚਿਤ ਸਥਾਨ ਜਿੱਤੇ ਨਾਲ ਕੀ ਇੱਕ ਥਾਂ ਦੇ ਉੱਤੇ ਸਾਰਿਆਂ ਦਾ ਹੋਵੇ ਐਸਾ ਇੱਕ ਕੇਂਦਰੀ ਯੋਜਨਾ ਹੈਗੀ ਹੈ ਉਥੇ ਵੀ ਹੋਏਗਾ ਔਰ ਅਸੀਂ ਅਲੱਗ ਸਮਾਰਕ ਔਰ ਉਹਦੀ ਸਮਾਦੀ ਬਣਾਉਣ ਜਾ ਰਹੇ ਹੈਗੇ ਹੈ ਕੇਂਦਰ ਸਰਕਾਰ ਨੇ ਨਿਰਣਾ ਕਰ ਲਿਆ ਤੋਂ ਬਾਅਦ ਕੋਈ ਬਚਦਾ ਹੀ ਨਹੀਂ ਕੋਈ ਗੱਲ ਕਰਨ ਦੀ ਜਿਹੜੀ ਡਾਸਕਟ ਦੀ ਡਿਮਾਂਡ ਸੀ ਉਹ ਪੂਰਾ ਨਾ ਕਰਨ ਦਾ ਕਿ ਲੋ ਜਿੱਦ ਕਰ। ਮੈਂ ਕਰੇ ਜੀ ਇਸ ਵਿਸ਼ੇ ਤੇ ਅੰਦਰ ਸਿ ਸ੍ਰੀ ਰਾਜਨੀਤੀ ਕੀਤੀ ਜਾ ਰਹੀ ਹੈ ਉਹ ਕੋਈ ਜ਼ਰੂਰਤ ਨਹੀਂ ਹੈ ਉਸ ਰਾਜਨੀਤੀ ਕਰਨ ਦੀ ਇਸ ਤਰ੍ਹਾਂ ਦੀ। ਦੇ ਵੀ ਸਰ ਕੋਈ ਕਾਰਨ ਤਾਂ ਹੋਏਗਾ ਨਾ ਨਹੀਂ ਮੈਂ ਤਾਂ ਕਹਿ ਰਹੀ ਜੀ ਜੋ ਗਵਰਨਮੈਂਟ ਦੀ ਪਾਲਿਸੀਸ ਹੈਗੀਆਂ ਨੇ ਅਸੀਂ ਪੂਰਾ ਮਾਨ ਸਨਮਾਨ ਉਹਨਾਂ ਦਾ ਕਰਦੇ ਆ ਉਸੇ ਮਾਨ ਸਨਮਾਨ ਦੇ ਹਿਸਾਬ ਨਾਲ ਹੀ ਅਸੀਂ ਉਹਨਾਂ ਦਾ ਪਤੀਸ਼ਰਦਾ ਰੱਖਦੇ ਹੋਏ ਉਹਨਾਂ ਦੇ ਸਮਾਦੀ ਸਥਾਨ ਔਰ ਸਮਾਰਕ ਜਿਹੜਾ ਹੈ ਕੇਂਦਰ ਸਰਕਾਰ ਨੇ ਬਣਾਉਣ ਦਾ ਨਿਰਦੇਸ਼ ਕੀਤਾ ਹੈ